ਮਾਰਚ ਵੀਹ ਸੌ ਚੌਵੀ ਨੂੰ ਇੱਕ ਐਫ ਆਈ ਆਰ ਦਰਜ ਹੁੰਦੀ ਹੈ ਜ਼ਿਲ੍ਹਾ ਲੁਧਿਆਣਾ ਦੇ ਥਾਣਾ ਸਾਹਨੇਵਾਲ 'ਚ। ਇੱਕ ਨਾਬਾਲਗ ਲੜਕੀ ਦੇ ਨਾਲ ਜਬਰ ਜਨਾਹ ਕੀਤਾ ਜਾਂਦਾ ਹੈ। ਉਹ ਪੀੜਤ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਨਾ ਤਾਂ ਪਹਿਲਾਂ ਪੰਜਾਬ ਪੁਲਿਸ ਦੇ ਉਸ ਥਾਣੇ ਦੇ ਵਿੱਚ ਇਸ ਗਰੀਬ ਪਰਿਵਾਰ ਦੀ ਸੁਣੀ ਗਈ, ਹਾਲਾਂਕਿ ਐਡਾ ਵੱਡਾ ਜੁਰਮ ਹੋ ਜਾਂਦਾ ਹੈ, ਔਰ ਜਿਹੜੇ ਵਿੱਚ ਪੀੜਤ ਅ, ਧਿਰ ਦੇ ਵੱਲੋਂ ਕਹੇ ਜਾ ਰਹੇ ਨੇ, ਜਿਨ੍ਹਾਂ ਤੇ ਦੋਸ਼ ਲਾਏ ਗਏ, ਸਾਰੇ ਦੇ ਸਾਰੇ ਨਾਮਜ਼ਦ ਕਿਉਂ ਨਹੀਂ ਕੀਤੇ ਗਏ, ਕਿਹੜੇ ਬੰਦਿਆਂ ਦੀ ਸ਼ਹਿ ਹੈ? ਔਰ ਗੱਲ ਇੱਥੇ ਹੀ ਨਹੀਂ ਮੁੱਕਦੀ। ਇਸ ਤੋਂ ਬਾਅਦ ਇਹ ਜਿਹੜਾ ਸਾਰੇ ਪਰਿਵਾਰਕ ਮੈਂਬਰ ਤੇ ਇਹਨਾਂ ਦੇ ਨਾਲ ਜਿਹੜੇ ਹਮਦਰਦ ਲੋਕ ਸੀ, ਉਹ ਚੰਡੀਗੜ੍ਹ ਆਉਂਦੇ ਨੇ। ਇੱਥੇ ਇੱਕ ਸਰਕਾਰੀ ਦਫ਼ਤਰ ਦੇ ਵਿੱਚ ਸੁਣਵਾਈ ਦੇ ਲਈ ਬੁਲਾਇਆ ਗਿਆ ਹੁੰਦਾ ਹੈ। ਉਸ ਦੇ ਵਿੱਚ ਆਈਓ ਵੀ ਉਸ ਕੇਸ ਦਾ ਸ਼ਾਮਲ ਹੁੰਦਾ ਹੈ। ਪਰ ਜਦੋਂ ਚੰਡੀਗੜ੍ਹ ਦੇ ਵਿੱਚ ਹੀ ਇੱਕ ਥਾਂ ਦੇ ਉੱਤੇ ਇਸ ਬੱਚੀ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਹੁਣ ਉਹ ਕਿਡਨੈਪ ਕਰਨ ਆਏ ਕੌਣ ਸਨ, ਇਹ ਪਰਿਵਾਰ ਕੀ ਕਹਿ ਰਿਹਾ, ਸਾਰੀ ਗੱਲਬਾਤ ਕਰਾਂਗੇ। ਔਰ ਜਿਹੜੇ ਨਾਲ ਇਹਨਾਂ ਦੇ ਹਮਦਰਦ ਲੋਕ ਨੇ ਉਹ ਆਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਪੂਰਾ ਮਸਲਾ ਕੀ ਹੈ, ਮਾਮਲਾ ਕੀ ਹੈ। ਸਭ ਤੋਂ ਪਹਿਲਾਂ ਤਾਂ ਇਹਦੀ ਪਿੱਠ ਭੂਮੀ ਦੱਸੋ ਜੀ। ਮਾਰਚ ਵੀਹ ਸੌ ਚੌਵੀ ਦੇ ਵਿੱਚ ਥਾਣਾ ਸਾਹਨੇਵਾਲ 'ਚ ਜਿਹੜਾ ਪਰਚਾ ਦਰਜ ਹੁੰਦਾ ਹੈ, ਉਦੋਂ ਘਟਨਾ ਕੀ ਵਾਪਰੀ ਔਰ ਕਦੋਂ ਪਤਾ ਲੱਗਦਾ ਇਸ ਬਾਰੇ ਕਿ ਐਡਾ ਵੱਡਾ ਜੁਰਮ ਹੋ ਗਿਆ?
ਸਰ, ਅ, ਇਸ ਲੜਕੀ ਨਾਲ ਜੋ ਵੀ ਗੈਂਗਰੇਪ ਹੁੰਦਾ ਹੈ, ਉਸ ਤੋਂ ਬਾਅਦ ਲੜਕੀ ਨੂੰ ਪ੍ਰੈਗਨੈਂਸੀ ਆਉਂਦੀ ਹੈ, ਕਿਉਂਕਿ ਵੀ ਇੰਨਾ ਸਮਾਂ ਜੋ ਆ ਵੀ ਦੋ ਚਾਰ ਮਹੀਨੇ ਇਸ ਨੂੰ ਡਰਾ ਧਮਕਾ ਕੇ ਰੱਖਿਆ ਜਾਂਦਾ ਹੈ। ਤੇ ਜਿਸ ਟਾਈਮ ਪ੍ਰੈਗਨੈਂਸੀ ਦਾ ਦੌਰ ਸ਼ੁਰੂ ਹੁੰਦਾ ਹੈ ਲੜਕੀ ਨੂੰ, ਤੇ ਜੋ ਵੀ ਡਿਲੀਵਰੀ ਸਮੇਂ ਵੀ ਇੱਕ ਔਰਤ ਨੂੰ ਪਰੇਸ਼ਾਨੀ ਹੁੰਦੀ ਹੈ, ਉਹ ਪਰੇਸ਼ਾਨੀ ਨੂੰ ਹੋਣੀ ਸ਼ੁਰੂ ਹੋਈ ਤੇ ਇਹਨੇ ਆਮ ਦਰਦ ਪੇਟ ਦਾ ਸਮਝ ਕੇ ਲੋਕਲ ਮੈਡੀਕਲ ਤੋਂ ਦਵਾਈ ਲਿੱਤੀ। ਇੱਕ ਦੋ ਵਾਰ ਦਵਾਈ ਲਈ, ਜਿਸ ਟਾਈਮ ਨਹੀਂ ਆਰਾਮ ਆਇਆ ਤੇ ਫਿਰ ਮੈਡੀਕਲ ਵਾਲੇ ਨੂੰ ਵੀ ਕੋਈ ਸ਼ੱਕ ਹੋਇਆ, ਤੇ ਜਿਸ ਟਾਈਮ ਕੋਈ ਸ਼ੱਕ ਹੋਇਆ ਤੇ ਇਸ ਦਾ ਜਵਾਬ ਵੀ ਯੂਰਿਨ ਟੈਸਟ ਕੀਤਾ ਗਿਆ, ਤੇ ਯੂਰਿਨ ਟੈਸਟ ਦੇ ਵਿੱਚ ਜਿਸ ਟਾਈਮ ਪੋਜ਼ੀਟਿਵ ਆਈ ਪ੍ਰੈਗਨੈਂਸੀ, ਤਾਂ ਫਿਰ ਇਹਨੇ ਮੈਡੀਕਲ ਵਾਲੇ ਨੇ ਲੜਕੀ ਨੂੰ ਭੇਜਤਾ ਵੀ ਤੂੰ ਆਪਣੀ ਮਾਂ ਮੰਮੀ ਡੈਡੀ ਨੂੰ ਕਿਸੇ ਸਿਆਣੇ ਬੰਦੇ ਨੂੰ ਭੇਜ ਦੀ, ਮੈਂ ਦਵਾਈ ਲਿਖ ਕੇ ਦੇ ਦੂੰਗਾ, ਤੂੰ ਠੀਕ ਹੋ ਜਾਏਂਗੀ ਬੇਟਾ, ਕੁਛ ਨਹੀਂ ਹੈਗਾ। ਜਿਸ ਟਾਈਮ ਇਹਦੇ ਮੰਮੀ ਜਾਂਦੀ ਹੈ ਮੈਡੀਕਲ ਦੇ ਉੱਤੇ ਤੇ ਪਤਾ ਲੱਗਦਾ ਵੀ ਲੜਕੀ ਨੂੰ ਪ੍ਰੈਗਨੈਂਸੀ ਆ, ਇਹਨਾਂ ਦੇ ਜ਼ਮੀਨ ਥੱਲੋਂ ਪੈ ਅ, ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਤੇ ਘਰ ਆ ਕੇ ਲੜਕੀ ਨੂੰ ਪੁੱਛਦੇ ਆ, ਬਹਿਲਾ ਕੇ ਫੁਸਲਾ ਕੇ ਗੁੱਸੇ ਨਾਲ ਜਿਵੇਂ ਮਰਜ਼ੀ, ਕੁੜੀ ਹੈਂਗ ਹੋਈ ਹੁੰਦੀ ਆ, ਕੁੜੀ ਕੁਛ ਨਹੀਂ ਦੱਸਦੀ। ਫਿਰ ਉਸ ਤੋਂ ਬਾਅਦ ਲੜਕੀ ਦੀ ਮਾਂ ਜਿਨ੍ਹਾਂ ਦੇ ਘਰ ਕੰਮ ਕਰਦੀ ਆ, ਸੋਨੂ ਬਹਿਨਵਾਲ ਜੀ, ਉਹਨਾਂ ਨੂੰ ਕਹਿੰਦੀ ਆ ਵੀ ਭਈਆ ਵੀ ਐਸੇ ਐਸੇ ਬਾਤ ਹੈ, ਤੋ ਭਈਆ ਆਪ ਆਈਏ ਜਰਾ। ਤੋ ਫਿਰ ਸੋਨੂ ਜੀ ਦੇ ਇਸ ਟਾਈਮ ਮਾਮਲਾ ਇਹ ਨਿਗਾਹ 'ਚ ਆਂਦਾ ਵਾ, ਤੇ ਸੋਨੂ ਜੀ ਇਹਨਾਂ ਨੂੰ ਸਾਹਨੇਵਾਲ ਥਾਣੇ ਭੇਜਦੇ ਆ ਵੀ ਤੁਸੀਂ ਜਾਓ, ਚੌਂਕੀ ਕੰਗਣਵਾਲ ਪੈਂਦੀ ਆ, ਚੌਂਕੀ ਕੰਗਣਵਾਲ ਭੇਜਦੇ ਆ ਵੀ ਉੱਥੇ ਜਾ ਕੇ ਤੁਸੀਂ ਵੀ ਰਿਪੋਰਟ ਦਰਜ ਕਰਵਾਓ ਤੇ ਜੋ ਜੋ ਦੋਸ਼ੀ ਨੇਗੇ ਉਹਨਾਂ ਦੇ ਨਾਮ ਲਓ ਜਾ ਕੇ। ਜਿਸ ਟਾਈਮ ਇਹ ਭੈਣ ਅ, ਆਪਣੀ ਬੇਟੀ ਨੂੰ ਲੈ ਕੇ ਉੱਥੇ ਸਾਹਨੇਵਾਲ ਅ, ਚੌਂਕੀ ਕੰਗਣਵਾਲ ਜਾਂਦੀ ਆ, ਤੇ ਉੱਥੇ ਜੋ ਵੀ ਇੰਚਾਰਜ ਸਾਹਿਬ ਨੂੰ ਸਾਰੀ ਗੱਲਬਾਤ ਦੱਸੀ ਜਾਂਦੀ ਆ, ਉੱਥੇ ਦਾ ਮੁੰਸ਼ੀ ਆ ਉਹਨੂੰ ਸਾਰੀ ਗੱਲਬਾਤ ਦੱਸੀ ਜਾਂਦੀ ਆ। ਜਿਸ ਟਾਈਮ ਉਹਨਾਂ ਨੇ ਇਸ ਦੇ ਵਿੱਚ ਮੇਨ ਐਕਿਊਜ਼ਡ ਦੇ ਨਾਮ ਸੁਣੇ ਤੇ ਉਹਨਾਂ ਨੇ ਜੋ ਆ ਵੀ ਉਸ ਰਿਪੋਰਟ ਨੂੰ ਅੱਧੀ ਅਧੂਰੀ ਲਿਖ ਕੇ ਜਿਵੇਂ ਮਰਜ਼ੀ, ਇਹਨਾਂ ਦੇ ਵਿਚਾਰੇ ਅਨਪੜ੍ਹ ਨੇ, ਕਿ ਇਹਨਾਂ ਦਾ ਅੰਗੂਠਾ ਲਵਾ ਲਿਆ।
ਇਹ ਉਦੋਂ ਨਾਲ ਤੁਸੀਂ ਗਏ ਹੋਏ ਸੀ, ਉਹਨਾਂ ਥਾਣੇ ਗਏ ਸੀ?
ਨਹੀਂ, ਮੈਂ ਨਹੀਂ ਗਿਆ ਜੀ, ਇਹੀ ਗਏ ਸੀਗੇ।
ਆ ਤੁ- ਤੁਹਾਡੇ ਤੋਂ ਮੈਂ ਇਹੀ ਸਿਰਫ ਜਾਣਨਾ ਚਾਹਣਾ, ਵੈਸੇ ਤਾਂ ਜਿਹੜੇ ਪਹਿਲਾਂ ਹੀ ਦੁਖੀ ਹੋ ਜਾਣ ਤਾਂ ਸਿਸਟਮ ਦੇ ਕਰਕੇ ਵੀ ਹੋਰ ਦੁਖੀ ਹੋ ਜਾਂਦੇ ਆ, ਅਸੀਂ ਤੁਹਾਡਾ ਦੁੱਖ ਨਹੀਂ ਤੁਹਾਨੂੰ ਹੋਰ ਪਹੁੰਚਾਉਣਾ ਚਾਹੁੰਦੇ, ਪਰ ਇੰਨੀ ਕੁ ਗੱਲ ਜ਼ਰੂਰ ਦੱਸੋ ਕਿ ਪਹਿਲੀ ਵਾਰੀ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਸਾਡੀ ਬੇਟੀ ਦੇ ਨਾਲ ਐਡਾ ਮਾੜਾ ਕੰਮ ਹੋ ਗਿਆ, ਤਾਂ ਜਦੋਂ ਥਾਣੇ ਜਾਂਦੇ ਹੋ ਸੁਣੀ ਜਾਂਦੀ ਹੈ ਕਿ ਨਹੀਂ?
मैं थाना अपने लड़की के लेके गए जाके वो कंप्लेन लिखाए। पहले जो इंचार्ज था वो तो मेरे के झटका लगाया था।
ਹੂੰ
फिर जाके कंप्लेन लिखाए, चार बंदे के नाम दसे हम लिखाए।
ਹੂੰ
लिखाने के बाद मेरे लड़की भी बताई, मैं भी बताए। ओकरा बाद बोले कि नाम लिख लिख लिया, मेरे से साइन करा लिया। बाकी वो टाइम में दो ही बंदा के पुलिस वाला लिखा, दो बंदा के नाम नहीं लिखे।
ਹੂੰ ਤੇ ਉਹਨਾਂ ਨੇ ਜਿਨ੍ਹਾਂ ਦੇ ਨਾਮ ਨਹੀਂ ਲਿਖੇ ਗਏ, ਉਹ ਕਾਰਨ ਕੀ ਤੁਹਾਨੂੰ ਦੱਸਿਆ ਗਿਆ ਕਿ ਬੱਚੀ ਨੂੰ ਵਰਗਲਾ ਕੇ ਲੈ ਗਏ ਸੀ ਜਦੋਂ ਇਹ ਸਾਰਾ ਮਾੜਾ ਕੰਮ ਕੀਤਾ?
हाँ जी, मेरे लड़की के बहला फुसला के लेके गए।
ਹੂੰ
मेरी लड़की तो डर के मारे नहीं बताई, बाकी बहुत डर के मारे बहुत इसी से बहुत पूछे, तैसे मेरी लड़की बताई कि मेरे को वो लोग बहुत काफ़ी डरवा धमका दिया था गन से।
ਹੂੰ ਹੂੰ
मेरे लड़की के जौन आरोपी है, एक शिव, एक महेंद्र, एक गौरव है, टेलीकॉम गौरव, वो गन से मेरे लड़की के धमकाया।
ਹੂੰ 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 ਹੂੰ
बोले कि जब अगर अपना माँ बाप के अब बताएगी तो तेरे तेरे भाई के, तेरे परिवार के मार के मैं फेंक दूंगा।
ਹੂੰ ਹੂੰ
मेरे लड़की के बहुत अथी किया। ओकरा बाद मेरी लड़की डर गई, मेरे से बताई। मैं कंप्लेन लिखे, बाकी मेरे बहुत झटका लगाया चौकी में।
ਹੂੰ ਮਤਲਬ ਪੰਜਾਬ ਪੁਲਿਸ ਨੇ ਉੱਥੇ ਵੀ ਤੁਹਾਡੀ ਕੋਈ ਨਹੀਂ ਸੁਣੀ?
हाँ जी। नहीं, पंजाब पुलिस माने पंजाब में हर अफसर के लगे, हर अथी के लगे, सब मैं दरवाज़ा खटखटा दिया, बाकी मेरे कहीं सुनवाई नहीं है। फिर दिल्ली गया, जंतर मंतर लगे गए, वो जब बैठ के आए। फिर चंडीगढ़ में बहुत अफसर लगे मिले, मेरे कहीं सुनवाई नहीं हो रहा।
ਮਤਲਬ ਜੰਤਰ ਮੰਤਰ ਦਿੱਲੀ ਵੀ ਧਰਨਾ ਲਾਇਆ?
हाँ हाँ, वो जब भी धरना लगाया, बाकी वो जब भी सुनवाई नहीं हो रहा।
ਹੂੰ
वो लोग बोलते हैं कि हाँ चलो आपके करते हैं करते हैं, बाकी वो रोक रोक के मेरे कुछ नहीं हो, मेरे सुनवाई होते हैं।
ਚਲੋ ਬਾਕੀ ਗੱਲ ਤੁਸ ਤੁਹਾਡੇ ਕੋਲੋਂ ਅਸੀਂ ਪੁੱਛ ਲੈਂਦੇ ਹਾਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਨੂੰ ਹੋਰ ਦੁਖੀ ਕੀਤਾ ਜਾਵੇ, ਕਿਉਂਕਿ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਦਫ਼ਤਰ ਜਾਂਦੇ ਆ ਪੁਲਿਸ ਵਾਲੇ ਵੀ ਜਾਣ ਜਾਣ ਕੇ ਦੁਬਾਰਾ ਪੁੱਛ ਰਹੇ ਆ। ਉਹ ਵੀ ਕੋਈ ਗੱਲ ਇਸ ਤਰ੍ਹਾਂ ਦੀ ਆ ਰਹੀ ਹੈ ਕਿ ਕਿਵੇਂ ਹੋਇਆ, ਕੀ ਕੀ ਹੋਇਆ?
ਹਾਂਜੀ ਹਾਂਜੀ, ਗੱਲ ਐਦਾਂ ਹੋਈ ਜੀ, ਤੇਰਾਂ ਅਗਸਤ ਤੇਰਾਂ ਅਗਸਤ ਨੂੰ ਲੜਕੀ ਦੇ ਇਸੇ ਉਨਾਹਠ ਨੰਬਰ ਐਫ ਆਈ ਆਰ ਦੇ ਸਿਲਸਿਲੇ ਵਿੱਚ ਹਿਊਮਨ ਰਾਈਟ ਆਏ ਹੋਏ ਸੀਗੇ ਅਸੀਂ ਚੰਡੀਗੜ੍ਹ, ਤੇ ਇੱਥੇ ਜੋ ਆ ਵੀ ਕੇਸ ਦਾ ਆਈਓ ਸੁਰਜੀਤ ਸਿੰਘ ਜੀ, ਉਹ ਵੀ ਆਏ ਹੋਏ ਸੀਗੇ।
ਹੂੰ ਚੰਡੀਗੜ੍ਹ। ਹੂੰ
ਤੇ ਸਾਢੇ ਗਿਆਰਾਂ ਵਜੇ ਲਗਭਗ ਅਸੀਂ ਚੰਡੀਗੜ੍ਹ ਪਹੁੰਚਦੇ ਹਾਂ ਤੇ ਸਾਡੇ ਤੋਂ ਪਹਿਲਾਂ ਕੇਸ ਦਾ ਆਈਓ ਪਹੁੰਚਿਆ ਹੁੰਦਾ ਵਾ, ਤੇ ਕੇਸ ਦੇ ਆਈਓ ਦੇ ਬਿਆਨ ਹੁੰਦੇ ਆ ਅੰਦਰ ਹਿਊਮਨ ਰਾਈਟ ਦੇ ਅੰਦਰ।
ਹੂੰ
ਤੇ ਉਹਨਾਂ ਦੇ ਬਿਆਨ ਤੋਂ ਬਾਅਦ ਜਿਸ ਟਾਈਮ ਸਾਡੀ ਵਾਰੀ ਆਉਂਦੀ ਆ ਤੇ ਤਕਰੀਬਨ ਡੇਢ ਵੱਜ ਗਿਆ ਹੁੰਦਾ ਵਾ, ਤੇ ਉਹ ਕਹਿੰਦੇ ਕਹਿੰਦੇ ਵੀ ਤੁਸੀਂ ਵੀ ਜਾਓ ਜੀ, ਲੰਚ ਵਗੈਰਾ ਕਰਿਆ, ਅਸੀਂ ਵੀ ਹੈ ਨਾ। ਤੇ ਢਾਈ ਕੁ ਵਜੇ ਟਾਈਮ ਪੈਂਦਾ ਵਾ ਵੀ ਢਾਈ ਵਜੇ ਤੱਕ ਤੁਸੀਂ ਆ ਜਾਓ, ਫਿਰ ਅਸੀਂ ਲੜਕੇ ਬਿਆਨ ਲੈ ਲੈਂਦੇ ਹਾਂ।
ਹੂੰ ਹੂੰ
ਫਿਰ ਕੀ ਹੁੰਦਾ ਜੀ, ਇਸ ਟਾਈਮ ਅਸੀਂ ਰੋਟੀ ਖਾਣ ਲਈ ਹਿਊਮਨ ਰਾਈਟ ਤੋਂ ਬਾਹਰ ਆਉਂਦੇ ਹਾਂ ਮੇਲਾ ਗਰਾਊਂਡ ਵਾਲੇ ਪਾਸੇ, ਉੱਥੇ ਇੱਕ ਰੇਹੜੀ ਲੱਗੀ ਆ, ਤੇ ਅਸੀਂ ਪਹਿਲਾਂ ਵੀ ਆਉਂਦੇ ਹਾਂ ਤੇ ਉੱਥੇ ਹੀ ਰੋਟੀ ਪਾਣੀ ਖਾਂਦੇ ਹਾਂ।
ਹਾਂ
ਤੇ ਅਸੀਂ ਜਿਸ ਟਾਈਮ ਉੱਥੇ ਆਏ ਤੇ ਹੋਰ ਵੀ ਪਬਲਿਕ ਖੜੀ ਰੋਟੀ ਪਾਣੀ ਖਾਣ ਲਈ, ਤੇ ਸਾਨੂੰ ਜਿਹਨੂੰ ਜਿੱਥੇ ਜਿੱਥੇ ਜਗ੍ਹਾ ਮਿਲੀ, ਅਸੀਂ ਚਾਰ ਭਰਾ ਸੀਗੇ ਤੇ ਇਹ ਮਾਂ ਕੁੜੀ ਸੀਗੇ, ਅਸੀਂ ਛੇ ਜਣੇ ਸੀਗੇ। ਸਾਨੂੰ ਜਿੱਥੇ ਜਿੱਥੇ ਜਗ੍ਹਾ ਮਿਲੀ ਸੀ ਉੱਥੇ ਬੈਠ ਕੇ ਖੜ੍ਹ ਗਏ। ਕਿਸੇ ਦੇ ਹੱਥ ਦੇ ਵਿੱਚ ਪਲੇਟ ਹੈ ਤੇ ਕੋਈ ਇੰਤਜ਼ਾਰ ਕਰ ਰਿਹਾ। ਤੇ ਇੰਨੇ ਦੇ ਵਿੱਚ ਇੱਕ ਬੰਦਾ ਜੋ ਕਿ ਸ਼ੁਰੂ ਤੋਂ ਹੀ ਹੈਪੀ ਨਾਮ ਦਾ ਬੰਦਾ, ਹੈਪੀ ਕੰਗਣਵਾਲ ਨਾਮ ਤੋਂ ਮਸ਼ਹੂਰ ਆ, ਤੇ ਉਹ ਬੰਦਾ ਜੋ ਆ ਵੀ ਸਾਡੇ ਭਰਾ ਸੋਨੂ ਜੀ ਨਾਲ ਪੰਜ ਛੇ ਸੱਤ ਦਿਨਾਂ ਤੋਂ ਕੰਟੈਕਟ ਦੇ ਵਿੱਚ ਸੀਗਾ, ਵੀ ਉਹ ਇਹਨਾਂ ਨੂੰ ਫੋਨ ਕਰਦਾ ਸੀਗਾ, ਇਹਨਾਂ ਨੂੰ ਮਿਲਣ ਨੂੰ ਕਹਿੰਦਾ ਸੀਗਾ ਔਰ ਲੜਕੀ ਦੀ ਹੈਲਪ ਬਾਰੇ ਵੀ ਗੱਲਾਂ ਕਰਦਾ ਸੀਗਾ, ਅਸੀਂ ਲੜਕੀ ਦੀ ਹੈਲਪ ਕਰਾਂਗੇ, ਮੇਰੇ ਕੋਲ ਵਧੀਆ ਵਧੀਆ ਬੰਦੇ ਆ, ਤੁਹਾਨੂੰ ਪੈਸੇ ਵੱਲੋਂ ਸਪੋਰਟ ਕਰਨਗੇ, ਤੁਸੀਂ ਦਿੱਲੀ ਜੰਤਰ ਮੰਤਰ ਜਾ ਰਹੇ ਹੋ, ਚੰਡੀਗੜ੍ਹ ਜਾ ਰਹੇ ਹੋ, ਤੁਹਾਨੂੰ ਟੈਕਸੀ ਦਾ ਵੀ ਅਸੀਂ ਪ੍ਰੋਵਾਈਡ ਕਰਾਵਾਂਗੇ, ਰੋਟੀ ਖਾਣਾ ਪੀਣਾ ਸਭ ਕੁਝ। ਤੇ ਉਹਨਾਂ ਗੱਲਾਂ ਵਿੱਚ ਆ ਕੇ ਜੋ ਆ ਵੀ ਜਦੋਂ ਵੀ ਉਹਨਾਂ ਨੂੰ ਅ, ਸੋਨੂ ਜੀ ਨੂੰ ਫੋਨ ਆਉਂਦਾ ਸੀ ਹੈਪੀ ਦਾ, ਤੇ ਭਾਜੀ ਸਾਫ਼-ਸਾਫ਼ ਦੱਸ ਦਿੰਦੇ ਸੀ ਅੱਜ ਅਸੀਂ ਘਰ ਰਹੇ ਹਾਂ, ਅੱਜ ਅਸੀਂ ਇੱਥੇ ਹਾਂ, ਅੱਜ ਅਸੀਂ ਇੱਥੇ ਹਾਂ, ਅੱਜ ਅਸੀਂ ਇੱਥੇ ਹਾਂ। ਇੱਦਾਂ ਹੀ ਸ- ਬਿਲਕੁਲ ਤੇਰਾਂ ਤਰੀਕ ਨੂੰ ਵੀ ਇਹੀ ਗੱਲ ਹੋਈ। ਜਿਸ ਟਾਈਮ ਸਵੇਰੇ ਸਵੇਰੇ ਹੈਪੀ ਦਾ ਫੋਨ ਆਉਂਦਾ ਹੈ, ਭਾਜੀ ਨਾਲ ਗੱਲਬਾਤ ਹੁੰਦੀ ਹੈ ਜੀ, ਹਾਂਜੀ ਕੀ ਕਰ ਰਹੇ ਹੋ, ਅੱਜ ਵੀ ਕੋਈ ਭਾਈ ਸਾਹਿਬ ਆ, ਤੁਹਾਨੂੰ ਮੈਂ ਵੀ ਮਿਲਾਉਣਾ ਚਾਹੁੰਦਾ ਵੀ ਜੋ ਵੀ ਬੱਚੇ ਦੀ ਹੈਲਪ ਕਰੇਗਾ। ਤੇ ਅ, ਸੋਨੂ ਜੀ ਜੋ ਆ ਵੀ ਉਹਨੂੰ ਫੋਨ ਤੇ ਸਾਫ਼-ਸਾਫ਼ ਦੱਸ ਦਿੰਦੇ ਅਸੀਂ ਚੰਡੀਗੜ੍ਹ ਚੱਲੇ ਹਾਂ ਹਿਊਮਨ ਰਾਈਟ। ਤੇ ਕਹਿੰਦਾ ਕੋਈ ਗੱਲ ਨਹੀਂ ਜੀ, ਬੰਦਾ ਚੰਡੀਗੜ੍ਹ ਹੀ ਆ ਤੇ ਮੈਂ ਫਿਰ ਉੱਥੋਂ ਹੀ ਤੁਹਾਨੂੰ ਮਿਲਾ ਦਿੰਦਾ, ਉਹ ਵੀ ਜ਼ਿਆਦਾ ਈਜ਼ੀਲੀ ਹੋਏਗਾ। ਤੇ ਕਹਿੰਦਾ ਕੋਈ ਗੱਲ ਨਹੀਂ, ਫਿਰ ਹਿਊਮਨ ਰਾਈਟ ਅਸੀਂ ਪਹੁੰਚ ਰਹੇ, ਤੁਸੀਂ ਹਿਊਮਨ ਰਾਈਟ ਲੈ ਕੇ ਆ ਜਾਓ ਜੇ ਲੜਕੀ ਦੀ ਮਦਦ ਕਰਨਾ ਚਾਹੁੰਦੇ ਆ। ਤੇ ਇਸ ਤਰ੍ਹਾਂ ਜੀ ਅਸੀਂ ਜਿਸ ਟਾਈਮ ਹਿਊਮਨ ਰਾਈਟ ਪਹੁੰਚਦੇ ਹਾਂ, ਉਸ ਤੋਂ ਬਾਅਦ ਅਸੀਂ ਲੰਚ ਕਰਨ ਥੱਲੇ ਆਉਂਦੇ ਹਾਂ ਤੇ ਉੱਥੇ ਉਹ ਬੰਦਾ ਜੋ ਆ ਵੀ ਸਾਡੇ ਕੋਲ ਆ ਕੇ ਖੜ੍ਹ ਜਾਂਦਾ ਵਾ। ਉਹ ਬੰਦਾ ਸਾਡੇ ਕੋਲ ਖਾ ਆ ਕੇ ਖੜ੍ਹ ਜਾਂਦਾ ਤੇ ਉਹਨੇ ਅ, ਕੈਮਰਾ ਔਨ ਕੀਤਾ ਹੁੰਦਾ, ਜੋ ਕਿ ਥੱਲੇ ਥੱਲੇ ਕਿਸੇ ਤਰੀਕੇ ਨਾਲ ਚੋਰੀ ਨਾਲ ਵੀਡੀਓ ਬਣਾ ਰਿਹਾ ਹੁੰਦਾ ਵਾ। ਤੇ ਉਹ ਸਾਰੀ ਵੀਡੀਓ ਬਣਾ ਕੇ ਉਹ ਮੌਕੇ ਦੀ ਜੋ ਫੁਟੇਜ ਆ ਵੀ ਉਹ ਜੋ ਆਰੋਪੀ ਸੀਗਾ ਜਿਹਨੂੰ ਉਹ ਮਿਲਾਉਣਾ ਚਾਹੁੰਦਾ, ਸਾਨੂੰ ਵੀ ਪਤਾ ਆਰੋਪੀ ਆ, ਜਿਸ ਬੰਦੇ ਨੂੰ ਮਿਲਾਉਣਾ ਚਾਹੁੰਦਾ ਸੀ ਉਸਨੂੰ ਉਹ ਵੀਡੀਓ ਫੁਟੇਜ ਜੋ ਆ ਭੇਜ ਦਿੰਦਾ ਵਾ। ਤੇ ਉਸ ਤਰੀਕੇ ਨਾਲ ਯਾਨੀ ਕਿ ਵੀ ਇੱਕ ਕਲੀਅਰਨੈਸ ਕੀਤੀ ਜਾਂਦੀ ਹੈ ਵੀ ਲੜਕੀ ਵੀ ਹਾਂ ਵੀ ਬਿਲਕੁਲ ਠੀਕ ਠਾਕ ਸਹੀ ਤਰੀਕੇ ਨਾਲ ਬੈਠੀ ਆ, ਤੁਸੀਂ ਆ ਕੇ ਕੁੜੀ ਨੂੰ ਚੱਕ ਸਕਦੇ ਹੋ। ਤੇ ਜਿਸ ਟਾਈਮ ਉਹ ਸਕੋਰਪੀਓ ਗੱਡੀ ਤੋਂ ਆ ਕੇ ਉਤਰਦੇ ਆ ਲੜਕੀ ਦੇ ਕੋਲ, ਤੇ ਅਚਾਨਕ ਲੜਕੀ ਦੀ ਜਿਸ ਟਾਈਮ ਨਜ਼ਰ ਪੈਂਦੀ ਆ, ਉਹਨੂੰ ਆਪਣੇ ਵੱਲ ਆਉਂਦਾ ਦੇਖਦੀ ਆ ਤੇ ਰੋਲਾ ਪਾਉਂਦੀ ਆ ਵੀ ਅੰਕਲ ਇਹ ਵਹੀ ਹੈ ਜਿਸਨੇ ਮੇਰੇ ਸਾਥ ਗਲਤ ਕੀਆ, ਮੰਮੀ ਇਹ ਵਹੀ ਹੈ ਮੇਰੇ- ਜਿਸਨੇ ਮੇਰੇ ਸਾਥ ਗਲਤ ਕੀਆ। ਜਿਸ ਟਾਈਮ ਸ਼ੋਰ ਸ਼ਰਾਬਾ ਸੁਣ ਕੇ ਜਿਸ ਟਾਈਮ ਸੋਨੂ ਜੀ ਨੇ ਦੇਖਿਆ, ਮੈਂ ਥੋੜ੍ਹਾ ਦੂਰ ਖੜਾ ਸੀਗਾ, ਮੈਨੂੰ ਜਿਸ ਟਾਈਮ ਰੋਲਾ ਵੱਧ ਹੋਇਆ ਤੇ ਫਿਰ ਮੈਨੂੰ ਪਤਾ ਲੱਗਿਆ। ਤੇ ਜਿਸ ਟਾਈਮ ਸੋਨੂ ਜੀ ਨੇ ਦੇਖਿਆ ਵੀ ਉਹ ਬੰਦਾ ਇਹਦੇ ਵੱਲ ਵੱਧ ਰਿਹਾ ਵਾ, ਤੇ ਸੋਨੂ ਜੀ ਭੱਜ ਕੇ ਫਿਰ ਉਹਦੇ ਵਿਚਕਾਰ ਗਏ, ਉਹਨੂੰ ਜਾ ਕੇ ਫੜਿਆ। ਜਦ ਨੂੰ ਫਿਰ ਕੁੜੀ ਦੀ ਮਾਂ ਨੇ ਵੀ ਆ ਕੇ ਫੜਿਆ, ਫਿਰ ਹੱਥੋਂ ਪਾਈ ਸ਼ੁਰੂ ਹੋਈ।
ਤੁਸੀਂ ਵੀ ਮੌਕੇ ਉੱਤੇ ਮੌਜੂਦ ਸੀ, ਤੁਹਾਨੂੰ ਲੱਗਿਆ ਕਿ ਇਹ ਲੜਕੀ ਨੂੰ ਉੱਥੋਂ ਕਿਡਨੈਪ ਕਰਨ ਲਈ ਆਈ ਸੀ ਉਹ ਗੱਡੀ?
ਸਰ, ਕਿਡਨੈਪ ਹੀ ਕਰਨ ਲਈ ਆਏ ਸੀਗੇ। ਸਕਾਰਪੀਓ ਗੱਡੀ ਸੀਗੀ, ਯੂਪੀ ਨੰਬਰ ਸੀਗਾ। ਉਹ ਗੱਡੀ ਦੀ ਡਿਟੇਲ ਚਲੋ ਪੁਲਿਸ ਨੂੰ ਕਢਾਣੀ ਚਾਹੀਏ, ਅਸੀਂ ਕਢਾਈ ਹੈ। ਉਹ ਪੁ- ਉਹਦੇ ਚਲਾਨ ਇਤਨੇ ਪੈਂਡਿੰਗ ਹੈ, ਭਾਜੀ ਕੋਲ ਪੇਪਰ ਹੈ, ਦਿਖਾਓ ਜਰਾ। ਸਾਰੇ ਚਲਾਨ ਪੈਂਡਿੰਗ ਹੈ ਉਹਦੇ ਤੇ ਤੇ ਸਾਰਾ ਕੁਝ ਹੋ ਰਖਾ। ਗੱਡੀ ਦੋ ਨੰਬਰ ਦੀ ਹੈ। ਆਹ ਦੇਖੋ ਜੀ, ਉਹ ਮੈਨੂੰ ਪਹਿਲੇ ਤੋਂ ਹੈਲੋ ਭੇਜਿਆ, ਕਹਿੰਦਾ ਭਾਜੀ ਤੁਸੀਂ ਕੁੜੀ ਦੀ ਵੀਡੀਓ ਭੇਜੋ। ਆਹ ਜੰਤਰ ਮੰਤਰ ਦੀ ਵੀਡੀਓ ਉਹਨੂੰ ਮੁੰਡੇ ਨੂੰ ਸਾਰੀ ਭੇਜੀ, ਹੈਪੀ ਨੂੰ ਸਾਰੀ ਫੋਟੋਆਂ ਭੇਜੀ ਹੋਈਆਂ ਤੇ ਉਹ
ਇਹ ਹੈਪੀ ਨਾਮ ਦਾ ਸ਼ਖਸ ਉਹਨਾਂ ਨੂੰ ਦ- ਦੱਸ ਰਿਹਾ ਸੀ।
ਹਾਂਜੀ ਹਾਂਜੀ, ਇਹ ਹੈਪੀ ਨਾਮ ਦਾ ਸ਼ਖਸ, ਮੇਰਾ ਸਵੇਰੇ ਫੋਨ ਔਨ ਹੋਣਾ, ਇਹਦਾ ਕਾਲ ਪਹਿਲੀ ਕਾਲ ਇਹਦੀ ਆਣੀ।
ਤੇ ਜਿਹੜਾ ਉਸ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਦਿਖਾਇਆ, ਉਹ ਜਿਹੜਾ ਭੱਜਿਆ ਜਾ ਰਿਹਾ ਇੱਕ ਲੜਕਾ ਜਿਸ ਦੇ ਕੁੜਤਾ ਵੀ ਲਹਿ ਜਾਂਦਾ ਹੈ, ਜਿਸ ਦੇ ਮਗਰ ਇਹ ਸਾਰਾ ਪਰਿਵਾਰ, ਤੁਸੀਂ ਵੀ ਭੱਜਦੇ ਹੋ, ਉਹ ਕੌਣ ਸੀ?
वो सर कु- अपना उसका नाम कुलदीप धिगान है जी, ते वो आम पार्टी का अपना प्रधान है युवा का, और वो एमएलए साहब जो एमएलए शीना जी हैं, वो पूरी मदद कर रही हैं। उनकी वीडियो हमने फोटो में दारू पीते की एमएलए
ਤੇ ਤੁਸੀਂ ਐਮਐਲਏ ਨੂੰ ਦੱਸਿਆ ਨਹੀਂ ਜਾ ਕੇ ਕਿ ਤੁਹਾਡਾ ਬੰਦਾ ਇਸ ਤਰ੍ਹਾਂ ਕਰ?
एमएलए साहब को सब पता है जी, उनको वो उनको बचाने की कोशिश कर रहे हैं। आप खुद देखो, रिपोर्टर हैं, आपको पता है, अगर एक शहर की एमएलए अगर थाने में फ़ोन करके कहे जी आरोपी हैं इनको पकड़ो, तो पुलिस नहीं पकड़ेगी?
तो उनका हाथ है, इसलिए आज छः महीने से वो रुके हुए हैं। अब उसका नाम अभी अनपछातों में था, लड़की ने पहचाना नहीं। जिस दिन मैडम के जन्मदिन में वो वहाँ पे जन्मदिन था कि क्या था, केक को काटा है इन्होंने, दारू पी है, पार्टियाँ करी है, तो वो भी फोटो हमारे पास फेसबुक से आ गई। तो जब लड़की ने देखा तो उसने उसको पहचान लिया, ये कुलदीप दिगान चौथा वो शख्स है जो अनपछाते में था। फिर जंतर मंतर जाके उस बंदे का नाम भी लिया गया है, वहाँ से सब कुछ बताया भी गया है। और जंतर मंतर से आते ही जब उसको पता लगा इस सब बात का, तो उसने लड़की किडनैप करने की कोशिश की हैप्पी के थ्रू।
ਤੁਹਾਨੂੰ ਲੱਗਦਾ ਹੈ ਕਿ ਇਸ ਦੇ ਪਿੱਛੇ ਜਿਹੜਾ ਸਿਆਸਤ ਕੰਮ ਕਰ ਰਹੀ ਹੈ, ਇਸ ਕਰਕੇ ਕਾ- ਕਾਰਵਾਈ ਨਹੀਂ ਹੋ ਰਹੀ ਜਿਹੜੇ?
बिल्कुल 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 जी, इसी करके, सियासत करके ही हो रहा है। और एमएलए शीना मैडम का पूरा हाथ है, हमारे पास इस चीज़ के प्रूफ भी हैं।
ਤਾਂ ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਐਮਐਲਏ ਦੇ ਕਰਕੇ ਕਾਰਵਾਈ ਨਹੀਂ ਹੋ ਰਹੀ, ਇੱਕ ਤਾਂ ਪੰਜਾਬ ਪੁਲਿਸ ਨੇ ਚਲੋ ਢਿੱਲੀ ਕਾਰਵਾਈ ਕੀਤੀ। ਜਦੋਂ ਇਹ ਘਟਨਾ ਹੁੰਦੀ ਹੈ ਕਿਡਨੈਪਿੰਗ ਵਾਲੀ, ਇਹਦੀ ਕੰਪਲੇਂਟ ਤਾਂ ਤੁਸੀਂ ਚੰਡੀਗੜ੍ਹ ਪੁਲਿਸ ਨੂੰ ਵੀ ਦਿੱਤੀ ਹੋਣੀ ਹੈ, ਚੰਡੀਗੜ੍ਹ ਪੁਲਿਸ ਨੇ ਤਾਂ ਕੰਮ ਕੀਤਾ ਹੋਣਾ।
ਸਰ, ਅਸੀਂ ਚਾਰ ਪੰਜ ਮਹੀਨੇ ਉੱਥੇ ਸਟਰਗਲ ਕਰਨ ਤੋਂ ਬਾਅਦ, ਸੰਘਰਸ਼ ਕਰਨ ਤੋਂ ਬਾਅਦ ਲੁਧਿਆਣੇ ਜਿਸ ਟਾਈਮ ਬਿਲਕੁਲ ਹੀ ਸੁਣਵਾਈ ਨਹੀਂ ਹੋਈ, ਅਸੀਂ ਸੀਪੀ ਸਾਹਿਬ ਦੇ ਵੀ ਕਈ ਵਾਰ ਪੇਸ਼ ਹੋਏ ਆ, ਉਹਨਾਂ ਨੂੰ ਸਾਰੇ ਮਾਮਲੇ ਦਾ ਪਤਾ। ਉੱਥੇ ਵੀ ਕਿਡਨੈਪਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਲੜਕੀ ਨੂੰ, ਉਹ ਵੀ ਅੱਜ ਲਗਭਗ ਦੋ ਮਹੀਨੇ ਹੋ ਗਏ ਸੀਪੀ ਸਾਹਿਬ ਕੋਲ ਉਹ ਕੰਪਲੀਟ ਪੈਂਡਿੰਗ ਪਈ ਹੈ। ਐਸਐਚਓ ਸਾਹਿਬ ਨੂੰ ਵੀ ਕੰਪਲੀਟ ਦਿੱਤੀ ਗਈ ਹੈ, ਹਜੇ ਤੱਕ ਉਸ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਤੇ ਜਿਸ ਟਾਈਮ ਅਸੀਂ ਲੁਧਿਆਣੇ ਤੋਂ ਅੱਕ ਕੇ, ਕਿਉਂਕਿ ਲੜਕੀ ਨੂੰ ਥ੍ਰੈਟ ਇੰਨੇ ਆ ਰਹੇ ਸੀ, ਉਹਨੂੰ ਮਾਰਨ ਦੀ ਧਮਕੀਆਂ, ਉਹਨੂੰ ਚੱਕਣ ਦੀ ਧਮਕੀਆਂ, ਚੱਕਣ ਆ ਰਹੇ ਆ ਲੋਕੀ, ਤੇ ਇਸ ਤਰੀਕੇ ਨਾਲ ਕਹਿਣ ਦਾ ਮਤਲਬ ਜਿਹੜੇ ਗੁੰਡਿਆਂ ਨੂੰ ਚੱਕਣ ਆਉਂਦੇ ਆ, ਤੇ ਇਹ ਸਾਰੀ ਚੀਜ਼ਾਂ ਤੋਂ ਯਾਨੀ ਕਿ ਡਰ ਕੇ, ਖੌਫ ਦੇ ਵਿੱਚ ਆ ਕੇ ਇਸ ਬੱਚੇ ਨੂੰ ਲੈ ਕੇ ਅਸੀਂ ਲੁਧਿਆਣਾ ਸ਼ਹਿਰ ਤੋਂ ਬਾਹਰ ਆਏ। ਫਿਰ ਅਸੀਂ ਚੰਡੀਗੜ੍ਹ ਡੀਜੀਪੀ ਸਾਹਿਬ ਨੂੰ, ਡੀਜੀ ਸਾਹਿਬ ਦੇ ਆਫਿਸ ਆਏ, ਉਹਨਾਂ ਨੂੰ ਵੀ ਆ ਕੇ ਅਸੀਂ ਇਸ ਉਨਾਹਠ ਨੰਬਰ ਕੇਸ ਦੇ ਸਿਲਸਿਲੇ ਬਾਰੇ ਜਾਣੂ ਕਰਵਾਇਆ, ਅਵਗਤ ਕਰਵਾਇਆ, ਤੇ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ, ਪਰ ਹਜੇ ਤੱਕ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ। ਅਸੀਂ ਸੀਐਮ ਆਫਿਸ ਵੀ ਗਏ, ਉੱਥੇ ਸਾਨੂੰ ਉਹਨਾਂ ਦੇ ਸੈਕਟਰੀ ਸਾਹਿਬ ਮਿਲੇ ਤੇ ਉਹਨਾਂ ਜਿਸ ਟਾਈਮ ਆਪਣੀ ਪਾਰਟੀ ਦੇ ਐਮਐਲਏ ਦਾ ਨਾਮ ਪੜਿਆ ਪਰਚੇ ਦੇ ਵਿੱਚ, ਤੇ ਉਹਨਾਂ ਨੇ ਉਸ ਲੈਟਰ ਨੂੰ ਜੋ ਠੰਡੇ ਬਸਤੇ ਪਾਤਾ। ਅੱਜ ਮੇਰੇ ਖਿਆਲ ਤੋਂ ਲਗਭਗ ਇਸ ਨੂੰ ਗੱਲ ਨੂੰ ਵੀ ਮਹੀਨਾ ਹੋਣ ਵਾਲਾ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਗਵਰਨਰ ਆਫਿਸ ਵੀ ਗਏ ਸੀਗੇ।
ਤੁਸੀਂ ssp chandigarh ਨੂੰ ਅੱਜ ਮਿਲ ਕੇ ਆਏ ਹੋ, ਉਹਨਾਂ ਨੇ ਭਰੋਸਾ ਕੀ ਦਵਾਇਆ?
ਉਹਨਾਂ ਨੇ ਭਰੋਸਾ, ਉਹਨਾਂ ਨੇ ਜਿਹੜਾ ਚੌਂਤੀ ਸੈਕਟਰ ਦੇ ਥਾਣਿਆਂ ਲਖਵੀਰ ਜੀ ਆ, ਉਹਨਾਂ ਨੂੰ ਯਾਨੀ ਲਖਵਿੰਦਰ ਜੀ ਤੇ ਐਸਐਚਓ ਲਖਵਿੰਦਰ ਜੀ ਆ, ਉਹਨਾਂ ਨੂੰ ਫੋਨ ਕੀਤਾ ਸੀਗਾ।
ਹੂੰ ਐਸਐਚਓ। ਹੂੰ
ਉਹਨਾਂ ਨੂੰ ਇਹੀ ਕਿਹਾ ਵੀ ਦੇਖੋ ਵੀ ਇਹ ਇੱਕ ਬਹੁਤ ਹੀ ਯਾਨੀ ਕਿ ਨਾਜ਼ੁਕ ਮਾਮਲਾ ਵਾ, ਤੇ ਤੁਸੀਂ ਉਹਨਾਂ ਬੰਦਿਆਂ ਨੂੰ ਬੁਲਾ ਕੇ ਕਿਸੇ ਵੀ ਤਰੀਕੇ ਨਾਲ ਉਹਨਾਂ ਤੇ ਜੋ ਹੈ ਐਫ ਆਈ ਆਰ ਦਰਜ ਕਰੋ, ਜੋ ਕੁੜੀ ਨੂੰ ਚੱਕਣ ਆਏ ਸੀ, ਵੀ ਉਹ ਕੁੜੀ ਨੂੰ ਫੋਲੋ ਕਿਉਂ ਕਰ ਰਹੇ ਆ ਜਦ ਉਹਨਾਂ ਦਾ ਕੋਈ ਇੱਥੇ ਚੰਡੀਗੜ੍ਹ ਕੰਮ ਹੀ ਨਹੀਂ ਸੀ ਹਿਊਮਨ ਰਾਈਟ ਦੇ ਵਿੱਚ।
ਹੂੰ ਹੂੰ ਹੂੰ
ਤੇ ਇਹ ਯਾਨੀ ਕਿ ਵੀ ਐਸਐਸਪੀ ਸਾਹਿਬ ਨੇ ਜੋ ਆ ਵੀ ਆਸ਼ਵਾਸਨ ਦਵਾਇਆ ਸਾਨੂੰ।
ਹੂੰ
ਆਹ ਸਰ ਉਹ ਗੱਡੀ ਦੇ ਪੇਪਰ ਹੈ ਜਿਹੜੇ ਉਹ ਗੱਡੀ 'ਚ ਆਏ ਸੀ, ਯੂਪੀ ਨੰਬਰ, ਇਹਦੇ ਚਲਾਨ ਪੈਂਡਿੰਗ ਹੈ, ਗੱਡੀ ਯੂਪੀ ਦੀ ਹੈ।
ਜੀ,
ਇਹ ਪੁਲਿਸ ਦਾ ਕੰਮ है, लेकिन चलो आजकल ऑनलाइन सब निकल आता है, इसलिए हमने भी निकाल लिया है।
ਹੂੰ
इसके देखो कितने चलान पेंडिंग है, आप देख सकते हैं चलान पेंडिंग है। ये गड्डी है यूपी की है, इसका भी वेरीफाई किया जाए।
ਹੂੰ
ये गड्डी यूपी की गाड़ी थी और उन्होंने ये गाड़ी लड़की के ऊपर चढ़ाने की कोशिश की है, वो वीडियो हमने आपको दी है, है नहीं, उसके सारे प्रूफ हैं।
ਜੀ, ਹੂੰ
और जो ये हैप्पी नाम का बंदा है जी, ये इसने आके पहले वहाँ खड़े होकर वीडियो बनाई है, वहाँ बना के जेब में रख के, जो पूरी लड़की खाना खा रही है उस वीडियो में सब कुछ, उसने उनको वीडियो सेंड की है भी रास्ता साफ़ है, आप आ जाओ। वो जैसे ही गाड़ी से दस बारह बंदे उतरे हैं, और वो मतलब कि अब अब वीडियो में देखेंगे कि बंदों की सेहतें कैसी थी और वो कैसे देखने में लगे थे, गुंडा टाइप थे सारे जी, तगड़े तगड़े लड़के थे। अगर वो कोई बात करने आए थे तो तमीज़ से बात होती है, तरीके से आता है बंदा। अगर जैसे कि हमें लखवीर जी ने कहा, चौकी इंचार्ज साहब ने, कि वो कोई काम आए होंगे, तुम्हें गलतफहमी होगी। अब हमें गलतफहमी कैसी होगी जी? वहाँ कैमरे लगे हैं, आप अपनी गलतफहमी आप दूर करें, हमें कोई गलतफहमी नहीं।
ਤੁਸੀਂ ਜਿਹਦੇ ਵਿੱਚ ਉਹ ਬੰਦਾ ਭੱਜ ਰਿਹਾ, ਵੀਡੀਓ ਦਿਖਾਇਆ ਐਸਐਚਓ ਨੂੰ?
सब कुछ देखा जी उन्होंने। मौके पे दो उन्होंने बंदे भेजे हैं अपने मुलाजिम, और रेडी वाले से उन्होंने सवाल जवाब किए जाके। वो रेडी वाला बता रहा है उन्हें कि हाँ जी, ऐसा ऐसा हुआ है। ले, तूने देखा है? उसको डांट रहे हैं आके, तूने देखा है जो बंदे आए थे? वो कह रहा जी मैं देखा। मैं कहा तू काम कर रहा था कि देख रहा था? वो कह रहा जी मैंने देखा भी है जी, पीछे आवाज़ें आ रही थी। उनके बेटे ने भी
ਮਤਲਬ ਇਸ ਕੇਸ 'ਚ ਪਹਿਲਾਂ ਨਾ ਪੰਜਾਬ ਪੁਲਿਸ ਨੇ ਚੱਜ ਨਾਲ ਗੱਲ ਸੁਣੀ ਹੈ, ਨਾ ਹੁਣ ਚੰਡੀਗੜ੍ਹ ਪੁਲਿਸ ਹੁਣ।
बिल्कुल जी, लखवीर जी हमें बुला के हमारी डिटेल पूछ रहे हैं, तुम्हारा नाम क्या है, वाइफ का नाम क्या है और बच्चों के नाम क्या है, क्या करते हो, तू गाड़ी लेके आया, तेरी गाड़ी की फुटेज आ गई है थाने के अंदर। सर, मेरी गाड़ी की फुटेज छोड़ो, ये मैं आपको पेपर दिखा रहा हूँ, जो जो बलात्कारी लोग हैं, जो इन्होंने किया है एफ I R में उनके नाम है, आप उन्हें अरेस्ट करें। और अरेस्ट का छोड़िए, वो पंजाब पुलिस लुधियाना पुलिस करेगी, लेकिन जो आपके शहर में चंडीगढ़ जैसे को पॉश एरिया कहा जाता है, इसमें आके एक तेरह साल के बच्चे को उठा रहे हैं। आप बैठ के एसी के कमरे में अपना कानून बना रहे हैं कि ऐसे नहीं है जी, जो हम साथ हैं, हमारी डिटेल लीजिए, आधार कार्ड, पैन कार्ड लीजिए, लेकिन जो कानून पढ़ के आप अफसर बने उस कानून का पालन कीजिए सर।
ਤਾਂ ਅਸੀਂ ਇਹ ਪੀੜਤ ਧਿਰ ਦੇ ਨਾਲ ਗੱਲਬਾਤ ਕੀਤੀ ਹੈ। ਦਰਅਸਲ ਇੱਕ ਛੇਵੀਂ ਜਮਾਤ 'ਚ ਪੜ੍ਹਦੀ ਬੱਚੀ ਦੇ ਨਾਲ ਜਬਰ ਜਨਾਹ ਦੀ ਘਟਨਾ ਹੋਈ। ਉਸ ਤੋਂ ਬਾਅਦ ਜਿਹੜੇ ਅਕਿਊਜ਼ਡ ਪਾਏ ਗਏ, ਉਹਨਾਂ ਦੇ ਵਿੱਚ ਨਾਮ ਨਾਮਜ਼ਦ ਦੋ ਨਹੀਂ ਕੀਤੇ ਗਏ। ਇਹਨਾਂ ਨੇ ਦੋਸ਼ ਲਾਇਆ ਕਿ ਉਸ ਦੇ ਪਿੱਛੇ ਐਮਐਲਏ ਦਾ ਹੱਥ ਹੈ, ਇਸ ਕਰਕੇ ਨਾਮ ਸ਼ਾਮਲ ਨਹੀਂ ਕੀਤੇ ਗਏ। ਬਾਅਦ ਵਿੱਚ ਹਿਊਮਨ ਰਾਈਟ ਚੰਡੀਗੜ੍ਹ ਆਉਂਦੇ ਨੇ ਦਫ਼ਤਰ, ਉੱਥੇ ਫਿਰ ਕਿਡਨੈਪਿੰਗ ਦਾ ਇੱਕ ਕੇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਹੁੰਦੀ ਹੈ, ਉਸ ਦੀ ਵੀ ਇਹਨਾਂ ਨੇ ਕੰਪਲੇਂਟ ਕੀਤੀ, ਪਰ ਹਾਲੇ ਤੱਕ ਇਹਨਾਂ ਦਾ ਕਹਿਣਾ ਹੈ ਕਿ ਸਾਡੀ ਸੁਣੀ ਨਹੀਂ ਜਾ ਰਹੀ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਨੂੰ ਇੱਕ ਤਾਂ ਪਹਿਲਾਂ ਹੀ ਐਡੀ ਵੱਡੀ ਘਟਨਾ ਹੋ ਗਈ, ਜੁਰਮ ਹੋ ਗਿਆ, ਉਸ ਦਾ ਇਨਸਾਫ ਨਹੀਂ ਮਿਲਿਆ, ਉਸ ਤੋਂ ਬਾਅਦ ਇੰਨੀਆਂ ਵਧੀਕੀਆਂ ਹੋ ਰਹੀਆਂ ਨੇ, ਫਿਰ ਵੀ ਜਿਹੜੇ ਮੁਲਜ਼ਮ ਨੇ ਉਹ ਕਾਨੂੰਨ ਦੇ ਹੱਥ ਤੋਂ, ਪ੍ਰਸ਼ਾਸਨ ਦੇ ਹੱਥ ਤੋਂ ਬਚਦੇ ਦਿਖਾਈ ਦੇ ਰਹੇ ਨੇ। ਦੇਖਣਾ ਹੋਵੇਗਾ ਕਿ ਹੁਣ ਇਸ ਮਾਮਲੇ ਦੇ ਵਿੱਚ ਕਦੋਂ ਕਾਰਵਾਈ ਹੁੰਦੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਚਾਹੇ ਵਿਧਾਇਕ ਦੇ ਉੱਤੇ ਦੋਸ਼ ਲੱਗੇ ਨੇ ਜਾਂ ਜਿਹੜੇ ਸੰਬੰਧਿਤ ਪੁਲਿਸ ਅਫਸਰ ਨੇ, ਉਹਨਾਂ ਤੋਂ ਵੀ ਕੋਸ਼ਿਸ਼ ਕੀਤੀ ਜਾਵੇ ਪੁੱਛਣ ਦੀ ਕਿ ਦਰਅਸਲ ਉਹਨਾਂ ਨੂੰ ਕੰਮ ਕਰਨ ਦੇ ਵਿੱਚ, ਕਾਰਵਾਈ ਕਰਨ ਦੇ ਵਿੱਚ ਦਿੱਕਤ ਤੇ ਪਰੇਸ਼ਾਨੀ ਕੀ ਆ ਰਹੀ ਹੈ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh. ਮੈਂ ਸੰਦੀਪ ਬੋਲ ਰਿਹਾ ਜੀ A B C Punjab channel Chandigarh ਤੋਂ।
ਬੋਲੋ ਜੀ।
ਅੱਜ ਇੱਕ ਮੀਡੀਆ ਨਾਲ ਗੱਲਬਾਤ ਕੀਤੀ ਗਈ, ਨਾਬਾਲਗ ਲੜਕੀ ਦੇ ਨਾਲ ਰੇਪ ਹੋਇਆ ਸੀ, ਜਬਰ ਜਨਾਹ ਹੋਇਆ ਸੀ, ਉਸ ਬਾਬਤ ਗੱਲਬਾਤ ਕਰਦਿਆਂ ਉਹਨਾਂ ਨੇ ਇੱਕ ਦੋਸ਼ ਲਾਇਆ ਕਿ ਤੁਹਾਡਾ ਨਾਮ ਲਿਆ ਉਹਨਾਂ ਨੇ ਕਿ ਉਹ ਮੈਡਮ ਐਮ ਐਲ ਏ ਦੋ ਵਿਅਕਤੀਆਂ ਨੂੰ ਬੁਝਾ ਰਹੇ ਹੈ, ਖਾਸ ਕਰਕੇ ਇੱਕ ਜਿਹੜੇ aam aadmi party ਦੇ ਅਹੁਦੇਦਾਰ ਵੀ ਹੈ, ਕੁਲਦੀਪ ਨਾਮ ਦਾ ਇੱਕ ਸ਼ਖਸ ਹੈ ਜਿਹੜਾ ਕਿ ਕਿਡਨੈਪ ਕਰਨ ਵੀ ਆਉਂਦਾ ਹੈ ਚੰਡੀਗੜ੍ਹ ਦੇ ਵਿੱਚ ਉਸ ਲੜਕੀ ਨੂੰ। ਤਾਂ ਤੁਹਾਡਾ ਉਸ ਕੇਸ ਦੇ ਨਾਲ ਕੀ ਸੰਬੰਧ ਹੈ ਜੀ?
ਦੇਖੋ ਜੀ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ।
ਜੀ।
ਉਹ ਮੇਨ ਦੋਸ਼ੀ ਸੀਗੇ, ਉਹਨਾਂ ਨੂੰ ਉਹਨਾਂ ਨੇ ਜੇਲ੍ਹ ਪਟਾਇਆ ਤੇ ਲੜਕੀ ਦਾ ਪਰਿਵਾਰ ਕਦੀ ਮੈਨੂੰ ਮਿਲਿਆ ਨਹੀਂ।
ਜੀ ਜੀ।
ਸੋਨੂੰ ਜ਼ਰੂਰ ਇੱਕ ਵਾਰੀ ਆਇਆ ਔਰ ਇਹਨੇ ਇਹਨੇ ਨੇ ਉਹ ਕੋਈ ਮਸਲੇ ਤੇ ਗੱਲ ਨਹੀਂ ਕੀਤੀ।
ਜੀ।
ਔਰ ਬੈਟਰ ਇਹ ਹੈ ਵੀ ਮੈਂ ਤਾਂ ਬੱਚੀ ਦੇ ਨਾਲ ਆ, ਜੋ ਪੁਲਿਸ ਨੂੰ ਕਿਹਾ ਹੋਇਆ ਕਿ ਜੋ ਇਨਵੈਸਟੀਗੇਸ਼ਨ ਦੇ ਵਿੱਚ ਹੋਏਗਾ ਸੱਚ, ਉਹ ਸੱਚ ਤੇ ਤੁਸੀਂ ਆਪਣੀ ਮਤਲਬ ਕਰ ਦਿਓ।
ਜੀ ਜੀ। ਪਰ ਜਿਹੜੇ ਵਿਅਕਤੀ ਦਾ ਨਾਮ ਲਿਆ ਜਾ ਰਿਹਾ ਹੈ ਕੁਲਦੀਪ, ਉਹ aam aadmi party ਦੇ ਅਹੁਦੇਦਾਰ ਨੇ, ਤੁਸੀਂ ਜਾਣਦੇ ਹੋ ਉਹਨਾਂ ਨੂੰ?
ਬਿਲਕੁਲ ਜੀ, aam aadmi party ਦੇ ਅਹੁਦੇਦਾਰ ਹੈ।
ਜੀ। ਪਰ ਉਹਨਾਂ ਦੀ ਇੱਕ ਵੀਡੀਓ ਆ ਉਹਨਾਂ ਕੋਲ ਸਬੂਤ ਦੇ ਰੂਪ 'ਚ, ਜਿੱਥੇ ਉਹ ਬੱਚੀ ਨੂੰ ਕਿਡਨੈਪ ਕਰਨ ਆਉਂਦੇ ਨੇ, ਭੱਜ ਰਿਹਾ ਸ਼ਖਸ।
ਭਾਜੀ ਮੇਰੀ ਗੱਲ ਸੁਣੋ, ਮੈਂ ਤਾਂ ਕੱਲ ਆਪਣੇ ਬਾਹਰ ਸੀਗੀ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਔਰ ਮੈਂ ਪਤਾ ਜ਼ਰੂਰ ਕਰ ਲੈਂਦੀ ਹਾਂ।
ਜੀ। ਇਹ ਤੇਰਾਂ ਅਗਸਤ ਦਾ ਮਸਲਾ ਜੀ, ਤੇਰਾਂ ਅਗਸਤ ਦਾ ਮਸਲਾ ਹੈ, ਤੇਰਾਂ ਅਗਸਤ ਦਾ ਮਸਲਾ ਹੈ ਜੀ, ਚੌਂਤੀ ਸੈਕਟਰ ਦੇ ਵਿੱਚ ਇੱਕ ਵੀਡੀਓ ਕਲਿੱਪ ਹੈ ਜੀ।
ਹਾਂਜੀ ਭਾਜੀ, ਭਾਜੀ ਮੇਰੀ ਗੱਲ ਸੁਣੋ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ, ਨਾ ਮੈਨੂੰ ਇਹਦੇ ਬਾਰੇ ਪਤਾ ਵਾ, ਨਾ ਤਾਂ ਮੈਨੂੰ ਵੀਡੀਓ ਦਾ ਪਤਾ, ਨਾ ਮੈਨੂੰ ਇਹ ਵਾਕਿਆ ਦਾ ਪਤਾ।
ਜੀ ਜੀ। ਜੀ।
ਜੇ ਕੁਲਦੀਪ ਗਲਤ ਹੋਏਗਾ ਤਾਂ ਕੁਲਦੀਪ ਦੇ ਉੱਤੇ ਵੀ ਆਪਾਂ ਕਾਰਵਾਈ ਕਰਾਵਾਂਗੇ, ਕਿਉਂਕਿ ਮੈਂ ਸਾਂਝੀ ਲੋਕਾਂ ਦੀ ਐਮਐਲਏ ਆ ਤੇ ਸੋਨੂ ਨੂੰ ਚਾਹੀਦਾ ਉਹ ਮੇਰੇ ਨਾਲ ਆ ਕੇ ਜ਼ਰੂਰ ਗੱਲ ਕਰੇ।
ਜੀ। ਉਹ ਕਹਿੰਦੇ ਮਿਲੇ ਸੀ, ਕਹਿੰਦੇ ਐਮਐਲਏ ਸਾਹਿਬ ਨੇ ਸੁਣੀ ਨਹੀਂ ਗੱਲ।
ਤੇ ਕੁੜੀ ਦਾ ਨਹੀਂ ਜੀ ਨਹੀਂ, ਇਹ ਬਿਲਕੁਲ ਨਹੀਂ ਹੋ ਸਕਦਾ। ਮੇਰੇ ਮੇਰੇ ਦਰਵਾਜ਼ੇ ਹਮੇਸ਼ਾ ਖੁੱਲੇ ਨੇ, ਜਿਹੜਾ ਵੀ ਪੀੜਤ ਆਂਦਾ ਉਹਦੀ ਹਮੇਸ਼ਾ ਗੱਲ ਸੁਣੀ ਜਾਂਦੀ ਹੈ।
ਜੀ। ਇੱਕ ਬੜਾ ਗੰਭੀਰ ਮਸਲਾ ਹੈ। ਇੱਕ ਖਬਰ ਦੇ ਵਿੱਚ ਸਾਡੇ ਨਾਲ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਇਆਂ ਚੰਡੀਗੜ੍ਹ 'ਚ ਜਿਹੜੀ ਇੱਕ ਨਾਬਾਲਗ ਕੁੜੀ ਦੇ ਨਾਲ ਜਬਰ ਜਨਾਹ ਦੀ ਘਟਨਾ ਹੋਈ ਹੈ, ਉਸ ਦੇ ਵਿੱਚ ਇੱਕ ਨਾਮ ਤੁਹਾਡਾ ਵੀ ਜ਼ਿਕਰ ਹੋਇਆ ਕਿ ਤੁਸੀਂ ਚੰਡੀਗੜ੍ਹ ਕਿਡਨੈਪ ਕਰਨ ਆਉਂਦੇ ਹੋ ਕੁੜੀ ਨੂੰ ਸਕਾਰਪੀਓ ਗੱਡੀ ਦੇ ਵਿੱਚ।
ਹਾਂਜੀ ਸਰ, ਹਾਂਜੀ
ਉਹ ਮਸਲਾ ਕੀ ਹੈ ਪੂਰਾ?
ਸਰ, ਇਹ ਮਸਲਾ ਇਹ ਆ ਕਿ ਇੱਕ ਹੈਪੀ ਨਾਮ ਦਾ ਵਿਅਕਤੀ ਆ ਜੋ ਕਿ ਇਹ ਸੋਨੂ ਬੈਨਵਾਲ ਦਾ ਦੋਸਤ ਆ ਖਾਸੇ ਦਿਨਾਂ ਤੋਂ, ਮਤਲਬ ਦੋ ਚਾਰ ਸਾਲਾਂ ਤੋਂ ਜਾਂ ਉਸ ਤੋਂ ਜ਼ਿਆਦਾ ਵੀ ਹੋ ਸਕਦਾ।
ਹੂੰ ਜੀ। ਹੂੰ
ਤੇ ਉਹ ਇੱਕ ਦਿਨ ਮੈਨੂੰ ਰਸਤੇ 'ਚ ਮਿਲ ਗਿਆ ਤੇ ਉਹਨੇ ਕਿਹਾ, ਭਾਜੀ ਸੋਨੂ ਭਾਜੀ ਕਹਿੰਦੇ ਵੀ ਆਪਾਂ ਬਰਾਦਰੀ ਭਾਈ ਆ, ਤੁਸੀਂ ਕਿਉਂ ਕਿਸੇ ਦੀ ਸਪੋਰਟ ਕਰਦੇ ਹੋ, ਆਪਾਂ ਦੋਨੇ ਭਾਈ ਮਿਲ ਜਾਂਦੇ ਆ ਵੀ ਦੂਜੇ ਨੂੰ ਆਪਾਂ ਜੋ ਮਰਜ਼ੀ ਜਿਵੇਂ ਮਰਜ਼ੀ ਧੱਕ ਦਈਏ।
ਨਹੀਂ, ਕਿਹਦੀ ਸਪੋਰਟ ਕਰ ਰਹੇ ਸੀ ਤੁਸੀਂ?
ਠੀਕ ਹੈ ਜੀ। ਮੈਂ ਜੀ ਸਪੋਰਟ ਜਿਹੜੇ ਉਹ ਇੱਕ ਗੌਰਵ ਟੈਲੀਕਾਮ ਬਿਜ਼ਨਸਮੈਨ ਬੰਦਾ ਜੀ ਉਹ, ਜਿਹਦਾ ਕਿ ਇਸ ਕੇਸ ਦੇ ਵਿੱਚ ਕੋਈ ਰੋਲ ਨਹੀਂ ਹੈਗਾ, ਸਿਰਫ ਇੱਕ ਸੌ ਚੌਂਹਠ ਦੇ ਬਿਆਨ 'ਚ ਜਾਣ ਬੁੱਝ ਕੇ, ਕਿਉਂਕਿ ਉਹ ਜਿਹੜਾ ਬੰਦਾ ਸੀ, ਕਿਉਂਕਿ ਸਟਾਰਟਿੰਗ ਕੀ ਸੀਗਾ, ਜਿਹੜੇ ਸੋਨੂ ਬੈਨਵਾਲ ਜੀ ਆ,
ਜੀ। ਹੂੰ ਹੂੰ ਹੂੰ
ਇਹਨਾਂ ਨੇ ਕੋਈ ਸੱਤਰ ਹਜ਼ਾਰ ਰੁਪਏ ਮੰਗੇ ਸੀ ਉਹ ਮੁੰਡੇ ਕੋਲੋਂ, ਜਿਹੜਾ ਮੁੰਡਾ ਹੁਣ ਦੋਨੇ ਭਰਾ ਅੰਦਰ ਆ ਸਟਾਰਟਿੰਗ।
ਜੀ। ਜੀ।
ਤੇ ਜਿਹੜਾ ਬਿਜ਼ਨਸਮੈਨ ਆ ਗੌਰਵ ਇਲੈਕਟ੍ਰੋਨਿਕਸ, ਉਹ ਉਹਦੇ ਕੋਲ ਚਲੇ ਗਿਆ ਹੈਲਪ ਲੈਣ ਵਾਸਤੇ ਕਿ ਭਾਜੀ ਏਦਾਂ ਤਾਂ ਮੇਰੇ ਭਰਾ ਨੇ ਏਦਾਂ ਦਾ ਕਰਤਾ, ਤੇ ਵੀ ਹੁਣ ਉਹ ਬੰਦਾ ਕਹਿੰਦਾ ਵੀ ਸੋਨੂ ਬੈਨਵਾਲ ਕਿ ਤੁਸੀਂ ਤੇਰਾ ਵੀ ਨਾਮ ਵੀ ਦਿੰਦਾ, ਮੈਨੂੰ ਸੱਤਰ ਹਜ਼ਾਰ ਰੁਪਏ ਦੇ ਦੇ।
ਹੂੰ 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 ਹੂੰ
ਉਹਨੇ ਕੀ ਕੀਤਾ, ਇਹਨਾਂ ਨੂੰ ਫੋਨ ਕਰ ਲਿਆ ਸੋਨੂ ਜੀ ਨੂੰ ਤੇ ਚੌਂਕੀ ਫੋਨ ਕਰਤਾ ਵੀ ਏਦਾਂ ਗਰੀਬ ਮਾਰ ਨਹੀਂ ਕਰਨੀ ਆਪਾਂ, ਵੀ ਜੋ ਜਿਹੜਾ ਜਾਇਜ਼ ਆ ਉਹ ਕਰ ਦੋ, ਜੇ ਮੁੰਡੇ ਨੇ ਗਲਤੀ ਕਰਤੀ ਮੁੰਡੇ ਤੇ ਪਰਚਾ ਦੋ, ਮੁੰਡੇ ਨੂੰ ਅੰਦਰ ਕਰੋ, ਕਿਸੇ ਹੋਰ ਨੂੰ ਨਾ ਕਰੋ।
ਹੂੰ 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 ਹੂੰ
ਮਤਲਬ ਕਿਉਂਕਿ ਇਸ ਕਹਿਣ ਕੇਸਾਂ 'ਚ ਬੰਦੇ ਦੀ ਪੂਰੀ ਜ਼ਿੰਦਗੀ ਖਰਾਬ ਖਤਮ ਹੋ ਜਾਂਦੀ ਹੈ ਜੀ, ਕੇਸ ਨਹੀਂ ਖਤਮ ਹੁੰਦੇ।
ਹੂੰ ਹੂੰ
ਹੁਣ ਦੋ ਭਾਈ ਸੀ, ਦੋਨੋਂ ਹੀ ਅੰਦਰ ਇਸ ਕੇਸ ਦੇ ਵਿੱਚ। ਉਹਦੇ ਕਰਕੇ ਸੋਨੂ ਬੈਨਵਾਲ ਦੀ ਗੌਰਵ ਜੀ ਨਾਲ ਦੁਸ਼ਮਣੀ ਪੈ ਗਈ ਇੱਧਰ।
ਜੀ।
ਦੁਸ਼ਮਣੀ ਪੈਣ ਨਾਲ ਉਹਨਾਂ ਨੇ ਇੱਕ ਸੌ ਚੌਂਹਠ ਦੇ ਵਿੱਚ ਗੌਰਵ ਜੀ ਦਾ ਨਾਮ ਪਵਾਤਾ।
ਜੀ।
ਉਸ ਤੋਂ ਬਾਅਦ ਕੀ ਹੋਇਆ, ਹੁਣ ਛੇ ਮਹੀਨੇ ਬਾਅਦ ਉਹਨਾਂ ਨੂੰ ਪਤਾ ਲੱਗਿਆ ਵੀ ਗੌਰਵ ਦਾ ਮੈਂ ਨਾਮ ਦਾ ਪਵਾਤਾ, ਪਰ ਇਹਨੂੰ ਪਿੱਛੇ ਸਪੋਰਟ ਕੌਣ ਕਰਦਾ ਪਿਆ, ਵੀ ਇਹਦੀ ਪੈਰਵਾਈ ਕੌਣ ਕਰ ਰਿਹਾ, ਵਕੀਲ ਕੋਲ ਕੌਣ ਜਾ ਰਿਹਾ, ਕੌਣ ਨਹੀਂ ਜਾ ਰਿਹਾ।
ਹੂੰ।
ਤੇ ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਲੱਗ ਗਿਆ ਵੀ ਮੈਂ ਜਾ ਰਿਹਾ। ਹੁਣ ਉਹਨਾਂ ਨੇ ਕਿਹਾ ਵੀ ਜੇ ਪੈਰਵਾਈ ਇਹ ਕਰ ਰਿਹਾ ਤੇ ਹੁਣ ਇਹਨੂੰ ਕਿਵੇਂ ਹੈਂਡਲ ਕਰੀਏ।
ਹੂੰ। ਹੂੰ।
ਤੇ ਇਹਨਾਂ ਨੇ ਕੁੜੀ ਨੂੰ ਸਿਖਾ ਕੇ ਹੁਣ ਕਹਿੰਦਾ ਜੀ ਕੁਲਦੀਪ ਧੀਮਾਨ ਛੇ ਮਹੀਨੇ ਬਾਅਦ, ਮਤਲਬ ਗਿਆਰਾਂ ਪੰਜ ਮਹੀਨੇ ਪਹਿਲਾਂ ਰੇਪ ਹੋਈ ਨੂੰ ਕਹਿੰਦੇ ਹੋ ਗਏ ਜੀ, ਉਸ ਤੋਂ ਬਾਅਦ ਛੇ ਮਹੀਨੇ ਅੱਗੇ ਹੋਰ ਹੋ ਗਏ, ਇਹ ਗਿਆਰਾਂ ਮਹੀਨੇ ਹੋ ਗਏ ਸਰ।
ਹੂੰ। ਹੂੰ। ਹੂੰ।
ਤੇ ਜਿਹੜੀ ਉਹ ਕੁੜੀ ਆ ਉਹ ਮੇਰੇ ਮਹੱਲੇ 'ਚ ਹੀ ਰਹਿੰਦੀ, ਮਹਾਦੇਵ ਨਗਰ ਦੇ ਵਿੱਚ ਹੀ। ਤੇ ਮਹਾਦੇਵ ਨਗਰ ਦੇ ਵਿੱਚ ਜਿਹੜੀ ਕੁੜੀ ਵਿਚਾਰੀ ਜਿਹਦਾ ਕਹਿੰਦੇ ਵੀ ਰੇਪ ਹੋਇਆ।
ਕਿਹੜੀ ਕੁੜੀ ਜੀ? ਹੂੰ। ਤੁਸੀਂ ਮੈਨੂੰ ਇੱਕ ਗੱਲ ਕੁਲਦੀਪ ਜੀ ਇਹ ਦੱਸੋ ਕਿ ਤੁਹਾਡਾ ਜੇ ਲੈਣਾ ਦੇਣਾ ਨਹੀਂ ਸੀ ਉਸ ਕੇਸ ਨਾਲ, ਤੁਸੀਂ ਚੰਡੀਗੜ੍ਹ ਹਿਊਮਨ ਰਾਈਟ ਕਮਿਸ਼ਨ ਦੇ ਦਫ਼ਤਰ ਦੇ ਬਾਹਰ ਚਿੱਟੇ ਰੰਗ ਦੀ ਸਪੋ- ਸਕਾਰਪੀਓ ਗੱਡੀ ਲੈ ਕੇ ਆਏ ਕਿ ਨਹੀਂ ਆਏ?
ਹਾਂਜੀ ਹਾਂਜੀ ਜੀ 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 ਸਰ, ਮੈਂ ਦੱਸਦਾ ਜੀ, ਗੱਲ ਇਹ ਆ ਉਹਦੇ ਵਿੱਚ ਸੋਨੂੰ ਬੈਨਵਾਲ ਜੀ ਨੇ ਹੈਪੀ ਦੇ ਰਾਹੀਂ ਮੈਨੂੰ ਉੱਥੇ ਸੱਦਿਆ ਵਿਦ ਪਲਾਨ, ਕਹਿੰਦਾ ਵੀ ਇਕੱਲਾ ਉੱਥੇ ਆਈ ਤੇ ਨਾਲ ਬਹਿ ਕੇ ਗੱਲਬਾਤ ਕਰਨੀ ਆਪਾਂ।
ਹੂੰ। ਉਹ ਤਾਂ ਕਹਿ ਰਹੇ ਆ ਹੈਪੀ ਤੁਹਾਡੇ ਨਾਲ ਮਿਲਿਆ ਹੋਇਆ ਸੀ।
ਜੀ ਜੀ ਨਹੀਂ ਸਰ, ਉਹਨਾਂ ਦੀ ਕੋਲ ਡਿਟੇਲ ਕਢਾਈ ਜਾਵੇ ਤੇ ਮੇਰੀ ਕਢਾਈ ਜਾਵੇ ਕਿ ਹੈਪੀ ਨਾਲ ਕਦੇ ਮੇਰੀ ਕੋਈ ਗੱਲ ਹੋਈ ਹੋਵੇ ਫੋਨ ਤੋਂ।
ਹੂੰ। ਇੱਕ ਵੀਡੀਓ ਸਾਡੇ ਕੋਲ ਮਿਲਿਆ, ਸਾਨੂੰ ਸਬੂਤ ਵਜੋਂ ਉਹਨਾਂ ਦੇ ਕੋਲ ਸੀ। ਉਹ ਵੀਡੀਓ ਦੇ ਵਿੱਚ ਤੁਸੀਂ ਭੱਜਦੇ ਕਿਉਂ ਦਿਖਾਈ ਦੇ ਰਹੇ ਹੋ, ਜਿਸ ਦੇ ਵਿੱਚ ਤੁਹਾਡਾ ਕੁੜਤਾ ਵੀ ਲੈ ਜਾਂਦਾ?
ਜੀ ਭਾਈ ਜੀ, ਮੈਨੂੰ ਸਰ ਕੁੱਟ ਰਹੇ ਆ, ਕੁੱਟ ਤਾਂ ਮੇਰਾ ਪਾੜਤਾ ਜੀ ਇਹਨਾਂ ਨੇ, ਮੈਨੂੰ ਕੁੱਟਦੇ ਪਏ ਸੀ, ਪੰਦਰਾਂ ਵੀਹ ਜਣੇ ਸੀਗੇ ਉੱਥੇ।
ਹੂੰ। ਪਰ ਉਹ ਕੁੱਟਣ ਦਾ ਕੋਈ ਸਬੂਤ ਤਾਂ ਹੈ ਨਹੀਂ ਸਾਹਮਣੇ।
ਇਹਨਾਂ ਨੇ ਵਿਦ ਪਲਾਨ ਮੈਨੂੰ ਸਰ ਉਹ ਵੀਡੀਓ 'ਚ ਦੇਖੋ, ਮੈਂ ਤੇ ਮੈਂ ਪਿਆ ਸਰ, ਮੈਨੂੰ ਜਿਵੇਂ ਫੜਿਆ, ਮੇਰੇ ਕੋਲ ਹੈਗੀ ਸਰ ਵੀਡੀਓ ਉਹ, ਜਦੋਂ ਮੈਨੂੰ ਕੁੱਟਦੇ ਪਏ ਆ ਫੜ ਕੇ।
ਜੀ। ਜੀ।
ਇਹ ਤਾਂ ਬੰਦਾ ਵੀਡੀਓ ਬਣਾ ਰਿਹਾ ਸੀ, ਉਹ ਡਰ ਕੇ ਫਿਰ ਕਿਸੇ ਦੂਜੀ ਗੱਡੀ 'ਚ ਬਹਿ ਗਿਆ ਕਿ ਵੀ ਮੈਨੂੰ ਵੀ ਮਾਰ ਨਾ ਦੇਣ ਕਿਤੇ, ਵੀ ਮੈਨੂੰ ਬਹੁਤ ਕੁੱਟਿਆ, ਮੈਂ ਉੱਥੇ ਆਪਣੀ ਜਾਨ ਬਚਾ ਕੇ ਭੱਜਿਆ ਸਰ।
ਹੂੰ। ਹੂੰ। ਮਤਲਬ ਤੁਹਾਡਾ ਉਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਕੋਈ ਲੈਣਾ ਦੇਣਾ ਨਹੀਂ ਸਰ ਮੇਰਾ ਉਸ ਕੇਸ ਨਾਲ ਕੋਈ ਵੀ ਲੈਣਾ ਦੇਣਾ ਨਹੀਂ, ਵਿਦ ਪਲਾਨ ਮੈਂ ਕਿਸੇ ਗਰੀਬ ਦੀ ਸਪੋਰਟ ਕਰ ਰਿਹਾ।
ਜੇ ਤੁਹਾਡੇ ਨਾਲ ਵਧੀਕੀ ਹੋਈ ਹੈ ਇਹਦੀ ਤੁਸੀਂ ਕੋਈ ਸ਼ਿਕਾਇਤ ਦਿੱਤੀ ਕਿਸੇ ਪਾਸੇ?
ਦਿੱਤੀ ਸਰ, ਦਿੱਤੀ ਸਰ, ਸ਼ਿਕਾਇਤ ਦਿੱਤੀ ਹੋਈ ਜੀ ਮੈਨੂੰ।
ਕਿਸ ਨੂੰ ਸ਼ਿਕਾਇਤ ਦਿੱਤੀ ਤੁਸੀਂ?
ਇਹ ਮੈਂ ਐਸ ਐਚ ਓ ਸਾਹਿਬ ਨੂੰ ਵੀ ਸਾਰੀ ਵੀਡੀਓ ਭੇਜੀ ਜੀ, ਜਿਹੜੇ ਉੱਥੇ ਡਿਊਟੀ ਅਫਸਰ ਉਹਨਾਂ ਨੂੰ ਵੀ ਸਾਰੀ ਵੀਡੀਓ, ਸਾਰੇ ਡਾਕੂਮੈਂਟ ਭੇਜੇ ਹੋਏ ਜੀ, ਤੇ ਉੱਥੇ ਮੈਂ ਡੀਜੀਪੀ ਸਾਹਿਬ ਦੇ ਪੋਰਟਲ ਤੇ ਪਾਈ।
ਜੀ। ਜੇ ਇਸ ਸਾਰੇ ਕੇਸ ਦੀ ਨਿਰਪੱਖਤਾ ਦੇ ਨਾਲ ਕੋਈ ਵੀ ਏਜੰਸੀ ਜਾਂਚ ਕਰਦੀ ਹੈ, ਤੁਸੀਂ ਤਿਆਰ ਹੋ ਪੜਤਾਲ ਲਈ?
ਬਹੁਤ ਬਹੁਤ ਧੰਨਵਾਦ ਸਰ, ਬਹੁਤ ਧੰਨਵਾਦ ਹੋਊਗਾ ਜੇ ਤੁਸੀਂ ਕਿ ਵੱਡੇ ਲੈਵਲ ਤੇ ਧੰਨਵਾਦ ਤੁਹਾਡਾ ਹੋਊ ਕਿ ਇਹਦੀ ਸੀਬੀਆਈ ਜਾਂਚ ਹੋਵੇਗੀ, ਵੀ ਕੱਲੇ ਕੱਲੇ ਦਾ ਪਤਾ ਰਹੇ ਵੀ ਕੀ ਕਰ ਰਿਹਾ ਬੰਦਾ, ਕੀ ਹੋ ਰਿਹਾ ਇਹਦੇ ਵਿੱਚ।
ਹੂੰ। ਮਤਲਬ ਕੇਸ ਹੋਰ ਹੈ, ਬਣਾਇਆ ਕੁਝ ਹੋਰ ਜਾ ਰਿਹਾ।
ਮੈਂ ਮੀਡੀਆ ਦਾ ਬਹੁਤ ਧੰਨਵਾਦੀ ਹਾਂ। ਬਹੁਤ ਦੇਖੋ ਜੀ, ਕੇਸ ਕੁਝ ਹੋਰ ਆ, ਇਹ ਇਹ ਸਿਰਫ ਇੱਕ ਪੈਸੇ ਦਾ ਜਰੀਆ ਕਰਕੇ ਇਹ ਬਣਾਇਆ ਕੋਈ ਹੋਰ ਜਾ ਰਿਹਾ।
ਹੂੰ।
ਤੁਹਾਨੂੰ ਪਹਿਲੀ ਐਫ I R the copy ਪਾ ਦੂੰਗਾ ਮੈਂ, ਜਿਹੜੀ ਕੁੜੀ ਨੇ ਇਸ ਕੇਸ ਦੇ ਵਿੱਚ ਫੈਸਲਾ ਕੀਤਾ ਪੈਸੇ ਲੈ ਕੇ, ਇਹੀ ਬੇਟੀ ਨੇ, ਇਹਨਾਂ ਇਹਦੀ ਕੁੜੀ ਦੀ ਵੱਡੀ ਭੈਣ ਨੇ।
ਹੂੰ।
ਮੈਂ ਤਾਂ ਇਹ ਚੀਜ਼ ਚਾਹੁੰਦਾ ਵੀ ਇਹ ਸਾਰਿਆਂ ਦੇ ਡੀਐਨਏ ਟੈਸਟ ਹੋਣ ਕਿ ਉਹਦੇ ਨਾਲ ਕੀ ਹੋਇਆ ਤੇ ਕਿਹਨੇ ਕੀਤਾ, ਇਹ ਸੱਚਾਈ ਸਾਹਮਣੇ ਆਉਣੀ ਚਾਹੀਦੀ ਆ।
ਹੂੰ।
ਕਿਉਂਕਿ ਐ ਤਾਂ ਦੇਖੋ ਜੀ, ਕੋਈ ਵੀ ਏਦਾਂ ਕਰਕੇ ਅੱਗੇ ਬਿਜ਼ਨਸਮੈਨ ਕੋਈ ਛੱਡ ਕੇ ਭੱਜ ਜਾਣਾ ਇੱਥੇ ਲੋਕਾਂ ਨੇ ਪੰਜਾਬ ਨੂੰ, ਕਿ ਇੱਥੇ ਤਾਂ ਇਹ ਕੰਮ ਸ਼ੁਰੂ ਹੋ ਗਿਆ ਹੁਣ ਬਲੈਕਮੇਲ ਵਾਲਾ।
ਹੂੰ। ਹੂੰ।
ਅਸੀਂ ਚਾਹੁੰਦੇ ਆ ਕੁੜੀ ਨਾਲ ਜੇ ਰੇਪ ਹੋਇਆ, ਉਹਦੀ ਸਹੀ ਤਰੀਕੇ ਨਾਲ ਜਾਂਚ ਹੋਵੇ ਤੇ ਜਿਹਨੇ ਵੀ ਕੀਤਾ ਉਹਨੂੰ ਸਜ਼ਾ ਮਿਲੇ, ਭਾਵੇਂ ਕੁਲਦੀਪ ਢਿੰਗਾਣਾ, ਭਾਵੇਂ ਕੋਈ ਹੋਰ ਆ, ਅਦਰਵਾਈਜ਼ ਕੋਈ ਵੀ ਆ, ਭਾਵੇਂ ਉਹਦੀ ਸੋਨੂ ਬੈਨਵਾਲ ਆ ਜਿਹਨੇ ਆਪਣੇ ਘਰ ਦੇ ਵਿੱਚ ਰੱਖੀ ਹੋਈ ਹੈ ਕੁੜੀ।
ਹੂੰ ਹੂੰ ਤੁਸੀਂ ਨਿਰਪੱਖਤਾ ਨਾਲ ਜਾਂਚ ਲਈ ਤਿਆਰ ਹੋ?
ਸਮਝੇ ਸਰ? ਬਿਲਕੁਲ ਤਿਆਰ ਆ ਸਰ, ਬਿਲਕੁਲ ਤਿਆਰ ਆ ਇਸ ਚੀਜ਼ ਲਈ।
ਠੀਕ।
ਦੇਖੋ, ਜੇ ਅਸੀਂ ਤਿਆਰ ਨਾ ਹੁੰਦੇ ਸੀ ਭੱਜਦੇ ਇੱਧਰ ਉੱਧਰ, ਅਸੀਂ ਕਿਤੇ ਨਹੀਂ, ਅਸੀਂ ਆਪਣੇ ਘਰੇ ਬੈਠੇ ਆ।
ਹੂੰ
ਤੇ ਜਿਹੜੇ ਸੋਨੂ ਜੀ ਆ, ਇਹਨਾਂ ਦੇ ਉੱਪਰ ਵੀ ਤਿੰਨ ਸੌ ਛਿਹੱਤਰ, ਮਤਲਬ ਪਤਾ ਨਹੀਂ ਕਿੰਨੇ ਕੁ ਪਰਚੇ ਦਰਜ ਆ, ਮਤਲਬ ਇਹ ਉਹ ਜਿੱਥੇ ਮੋਹਾਲੀ ਬੈਠੇ ਉੱਥੇ ਵੀ ਬੜੇ ਪਰਚੇ ਦਰਜ ਆ। ਮਤਲਬ ਇਹਨਾਂ ਦਾ ਜਿਹੜਾ ਕੈਰੈਕਟਰ ਉਹ ਸਾਫ਼ ਨਹੀਂ ਹੈਗਾ।
ਚਲੋ, ਤੁਸੀਂ ਆਪਣਾ ਪੱਖ ਸਾਂਝਾ ਕੀਤਾ ਜੀ, ਬਹੁਤ ਸ਼ੁਕਰੀਆ।